ਪੂਰਨ ਮਸੰਦ ਦੇ ਘਰੋਂ ਚੱਲ ਕੇ ਭਾਈ ਜਿਉਣੇ ਦੇ ਰਾਹ ਦੱਸਣ ਤੇ ਗੁਰੂ ਜੀ ਜੰਗਲ ਨੂੰ ਹੋਏ। ਉਸ ਵੇਲੇ ਦਿਨ ਚੜ੍ਹ ਰਿਹਾ ਸੀ। ਉਹ ਪਿੰਡੋਂ ਬਾਹਰ ਹੋਣ ਲੱਗੇ ਤਾਂ ਬੱਕਰੀਆਂ ਦੇ ਮਿਆਂਕਣ ਦੀ ਆਵਾਜ਼ ਸੁਣੀ। ਪਹਿਲਾਂ ਤਾਂ ਖਿਆਲ ਕੀਤਾ ਬੱਕਰੀਆਂ ਦੇ ਅਯਾਲੀ ਪਾਸੋਂ ਦੁੱਧ ਲੈਣ, ਪਰ ਨਾ ਖਲੋਤੇ। ਅੱਗੇ ਨਿਕਲੇ, ਜੰਗਲ ਵਿੱਚ ਪੁੱਜੇ। ਸੰਘਣੇ ਜੰਗਲ ਵਿੱਚ ਇੱਕ ਜੰਡ ਆਇਆ। ਉਸ ਜੰਡ ਦੇ ਹੇਠਾਂ ਥਾਂ ਸਾਫ਼ ਸੀ। ਇੱਕ ਉੱਭਰੀ ਜੜ੍ਹ ਉੱਤੇ ਸਿਰ ਰੱਖ ਕੇ ਲੇਟ ਗਏ। ਜੰਡ ਦੇ ਹੇਠਾਂ ਸੌਂ ਗਏ। ਨੀਂਦ ਆ ਗਈ। ਕਿਰਪਾਨ ਨੂੰ ਹੱਥ ਵਿੱਚ ਰੱਖ ਲਿਆ। ਫ਼ਰੀਦ ਜੀ ਦੇ ਕਥਨ ਅਨੁਸਾਰ ਇੱਟ ਸਰ੍ਹਾਣੇ ਭੋਏਂ ਸਵਣ ਕੀਤਾ, ਮਖਮਲੀ ਸੇਜਾਂ ਤੇ ਆਰਾਮ ਕਰਨ ਵਾਲੇ ਧਰਤੀ ਤੇ ਲੇਟੇ। ਸਮਾਂ ਵੀ ਉਹ ਜਦੋਂ ਕਿ ਵੈਰੀ ਕਈ ਲੱਖਾਂ ਦੀ ਗਿਣਤੀ ਵਿੱਚ ਭਾਲ ਕਰ ਰਿਹਾ ਸੀ। ਝਾੜੀ ਝਾੜੀ ਵਿੱਚੋਂ ਆਵਾਜ਼ ਆ ਰਹੀ ਸੀ, ਦੱਸੋ ਕਿੱਥੇ ਸਿੱਖ ਪੀਰ ਦੇਖਿਆ? ਗੁਰੂ ਜੀ ਦੀ ਜੰਡ ਹੇਠਾਂ ਅੱਖ ਲੱਗ ਗਈ। ਵਾਹਵਾ ਚਿਰ ਆਰਾਮ ਕਰ ਲਿਆ ਤਾਂ ਅੱਖ ਖੁੱਲਣ ਦੇ ਨਾਲ ਹੀ ਮਨੁੱਖੀ ਆਵਾਜ਼ਾਂ ਸੁਣਾਈ ਦਿੱਤੀਆਂ। ਉੱਠ ਕੇ ਖਲੋ ਗਏ ਤੇ ਵੌੜ ਲਈ, ਦੇਖੋ ਉਹ ਜਾਂਦੇ ਜੇ। ਰਹੀਮ ਬਖਸ਼ ਐਉਂ ਭਾਂਤ ਭਾਂਤ ਦੀਆਂ ਆਵਾਜ਼ਾਂ ਕੱਸੀਆਂ ਜਾਂਦੀਆਂ ਸੁਣਾਈ ਦਿੱਤੀਆਂ। ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਨੇ ਭਾਰਤ ਦੀ ਗੁਲਾਮੀ ਦੇ ਸੰਗਲ ਕੱਟਣ ਲਈ ਇੱਕ ਸ਼ਕਤੀ ਪੈਦਾ ਕੀਤੀ, ਮਹਾਨ ਇਨਕਲਾਬ ਲਿਆਂਦਾ, ਜਿਹੜੇ ਤਲਵਾਰ ਕੋਲੋਂ ਡਰਦੇ ਸਨ, ਜਿਨ੍ਹਾਂ ਨੇ ਰਾਤ ਬਾਹਰ ਨਿਕਲ ਕੇ ਨਹੀਂ ਸੀ ਤੱਕਿਆ, ਉਹਨਾਂ ਨੂੰ ਤੀਰ ਕਮਾਨ ਕਿਰਪਾਨ ਫੜਾ ਦਿੱਤੀ, ਘੋੜ ਸਵਾਰੀ ਸਿਖਾਈ ਤੇ ਜੰਗਜੂ ਬਣਾਇਆ, ਖਾਲਸਾ ਸਾਜਿਆ, ਘਸੀਟੇ ਦਾ ਨਾਂ ਬਦਲ ਕੇ ਪਹਾੜ ਸਿੰਘ ਰੱਖਿਆ ਤੇ ਆਜ਼ਾਦੀ ਦੀ ਜੰਗ ਆਰੰਭ ਕੀਤੀ। ਧਰਮ ਤੇ ਕੌਮ ਤੋਂ ਕੁਝ ਵੀ ਲੁਕਾ ਕੇ ਨਾ ਰੱਖਿਆ। ਰੌਲਾ ਮਿਟਿਆ, ਲੱਭਣ ਵਾਲੇ ਪਰੇ ਨੂੰ ਚਲੇ ਗਏ ਤਾਂ ਪੂਰਬ ਦੱਖਣ ਦਿਸ਼ਾ ਵੱਲ ਚਲੇ ਗਏ। ਪੈਰਾਂ ਵਿੱਚ ਛਾਲੇ ਪੈ ਗਏ ਸੀ। ਗੁਲਾਬੀ ਰੰਗ ਦੀਆਂ ਪੈਰਾਂ ਦੀਆਂ ਤਲੀਆਂ ਲਹੂ ਨਾਲ ਲਾਲ ਹੋ ਗਈਆਂ। ਭਲ ਪੈ ਗਈ, ਤੁਰਨਾ ਕਠਨ ਸੀ। ਭਾਈ ਜਿਉਣੇ ਦੀ ਦਿੱਤੀ ਟਿੰਡ ਤੇ ਉਸ ਵਿਚਲੀ ਅੱਗ ਨਾਲ ਹੋਰ ਅੱਗ ਬਾਲ ਕੇ ਸੇਕੀ। ਸਰੀਰ ਨੂੰ ਗਰਮ ਕੀਤਾ ਸੀ, ਚਰਨਾਂ ਨੂੰ ਵੀ ਸੇਕਿਆ ਸੀ। ਚਰਨਾਂ ਦੀ ਸੋਜ ਮੱਠੀ ਨਾ ਹੋਈ। ਪੂਰਬ ਦੱਖਣ ਵੱਲ ਮਾਹੀ ਚੱਲ ਪਿਆ। ਜੰਗਲ ਸੰਘਣਾ ਸੀ। ਕਰੀਰ ਮਲੇ, ਕਿੱਕਰ ਦੇ ਬਕਬੂਟੇ, ਕੰਡਿਆਂ ਵਾਲੇ ਲੰਘਣਾ ਔਖਾ ਸੀ। ਫਿਰ ਵੀ ਤੁਰੇ ਗਏ। ਜਾਮਾ ਕੰਡਿਆਂ ਨਾਲ ਅੜਦਾ, ਕਿਤੇ ਬਚਾ ਲੈਂਦੇ ਤੇ ਕਿਤੇ ਖਿੱਚ ਕੇ ਅੱਗੇ ਵਧਦੇ ਤਾਂ ਉਸ ਦੀ ਲੀਰ ਲੱਥ ਜਾਂਦੀ। ਆ ਗਏ ਦੂਰ, ਬਲੋਲਪੁਰ ਤੇ ਕਿੜੀ ਤੋਂ ਦੂਰ। ਆਪਣੇ ਵੱਲੋਂ ਤਾਂ ਪੈਂਡਾ ਬਹੁਤ ਕੀਤਾ, ਪਰ ਜੰਗਲ ਹੋਣ ਕਰਕੇ ਬਹੁਤ ਦੂਰ ਨਾ ਜਾ ਸਕੇ। ਕਰੀਰਾਂ ਤੇ ਬੇਰੀਆਂ ਦਾ ਝਾੜ ਆਇਆ, ਭਾਰੀ ਝਾੜ। ਉਸ ਝਾੜ ਵਿੱਚ ਮੁੜ ਆਸਣ ਲਾਇਆ।
ਉਸ ਝਾੜ ਵਿੱਚ ਅੱਕ ਲੱਗਾ। ਅੱਕ ਵੀ ਖੇੜੇ ਉੱਤੇ ਸੀ, ਫੁੱਲ ਲੱਗੇ ਸਨ। ਅੱਕ ਦੇ ਫੁੱਲਾਂ ਨੂੰ ਤੋੜਿਆ, ਕਮਰ ਕੱਸਾ ਖੋਲ੍ਹ ਕੇ ਉਹਨਾਂ ਨੂੰ ਸਾਫ਼ ਕੀਤਾ ਤੇ ਅਕਾਲ ਪੁਰਖ ਦਾ ਨਾਮ ਲੈ ਕੇ ਛਕ ਗਏ। ਅੱਕਾਂ ਦੇ ਫੁੱਲ ਗਰਮ ਹੁੰਦੇ ਹਨ, ਸਿਆਲ ਦੇ ਵਿੱਚ ਗਰਮੀ ਪਹੁੰਚਾਉਂਦੇ ਤੇ ਸਰੀਰ ਦੀ ਭੁੱਖ ਨੂੰ ਘਟਾਉਂਦੇ ਤੇ ਸ਼ਕਤੀ ਦਿੰਦੇ। ਭਾਈ ਗੁਰਦਾਸ ਜੀ ਨੇ ਜੋ ਸਤਿਗੁਰੂ ਨਾਨਕ ਦੇਵ ਜੀ ਦੇ ਬਾਬਤ ਉਚਾਰਿਆ ਹੈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਬੜੇ ਭਾਗ ਹਰ ਸਿਉ ਬਣ ਆਈ। ਵਾਰ ਪਹਿਲੀ ਪੌੜੀ 24। ਉਹਨਾਂ ਨੇ ਭਾਰੀ ਤਪੱਸਿਆ ਕੀਤੀ। ਅੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੀ ਐਸਾ ਹੀ ਆਹਾਰ ਕਰਨਾ ਪਿਆ। ਹੇਠਾਂ ਧਰਤੀ ਕਰੜੀ ਸੀ, ਘਾਹ ਨਹੀਂ ਸੀ, ਕਰੀਰਾਂ ਦੀ ਛਾਂ ਕਰਕੇ ਰੋੜਾਂ ਵਾਲੀ ਪੱਕੀ ਰੋੜੀ ਸੀ। ਘੱਟਾ ਮੀਂਹ ਨਾਲ ਬੈਠ ਗਿਆ ਸੀ। ਦਾਤਾ ਬਾਂਹ ਸਿਰਹਾਣੇ ਰੱਖ ਕੇ ਲੇਟ ਗਿਆ। ਹਨੇਰੇ ਦੀ ਉਡੀਕ ਕਰਨੀ ਸੀ, ਕਿਉਂਕਿ ਦਿਨੇ ਚੱਲਣਾ ਔਖਾ ਸੀ। ਫੌਜ ਫਿਰਦੀ ਸੀ। ਰੋਪੜ ਤੋਂ ਸਮਰਾਲੇ ਤੱਕ ਮੁਗਲ ਲਸ਼ਕਰ ਪਾਗਲ ਹੋਇਆ ਫਿਰਦਾ ਸੀ, ਕਿਉਂਕਿ ਚਮਕੌਰ ਵਿੱਚ ਭਾਈ ਸੰਗਤ ਸਿੰਘ ਜੀ ਨੂੰ ਦੇਖ ਕੇ ਮੁਗਲਾਂ ਨੂੰ ਭਰੋਸਾ ਹੋ ਗਿਆ ਸੀ ਕਿ ਗੁਰੂ ਜੀ ਅੱਗੇ ਚਲੇ ਗਏ, ਅੱਗੇ ਕਿੱਥੇ ਕੁ ਜਾਣਗੇ। ਉਹਨਾਂ ਦੇ ਕਿਆਸ ਸਨ ਕਿ ਉਹ ਭਾਲਦੇ ਫਿਰਦੇ ਸੀ। ਧਰਮ ਤੇ ਦੇਸ਼ ਬਦਲੇ ਸਾਡੇ ਵੱਡਿਆਂ ਨੂੰ ਕਿੰਨੇ ਕਸ਼ਟ ਉਠਾਉਣੇ ਪਏ। ਦੇਖੋ, ਮਖਮਲੀ ਸੇਜ ਉੱਤੇ ਲੇਟਣ ਵਾਲੇ ਕਰੜੀ ਧਰਤੀ ਉੱਤੇ ਲੇਟ ਗਏ। ਸੱਪ ਤੇ ਬਿੱਛੂ ਦੂਰ ਖਲੋ ਗਏ, ਕੀੜੇ ਮਕੌੜੇ ਤੇ ਪੰਛੀ ਚੁੱਪ ਹੋ ਗਏ। ਉਹ ਵੀ ਹੈਰਾਨ ਸਨ, ਦੀਨ ਦੁਨੀ ਦਾ ਮਾਲਕ ਉਹਨਾਂ ਕੋਲ ਚੱਲ ਕੇ ਆਇਆ ਧਰਤੀ ਨੂੰ ਭਾਗ ਲਾਉਣ। ਜੁੱਗਾਂ ਤੋਂ ਚੱਲੀ ਆ ਰਹੀ ਆ ਸਤਕਾਰੀ ਧਰਤੀ ਦਾਤੇ ਦੇ ਚਰਨ ਪੈਣ ਨਾਲ ਭਾਗਾਂ ਵਾਲੀ ਬਣ ਗਈ। ਉੱਥੇ ਲੇਟਿਆ ਹੋਇਆ ਸਤਿਗੁਰੂ ਜੀ ਨੇ ਅਨੰਦਪੁਰ ਤੇ ਅਨੰਦਪੁਰ ਤੋਂ ਚੱਲ ਕੇ ਝਾੜ ਤੱਕ ਪਹੁੰਚਣ ਦੇ ਸਾਰੇ ਹਾਲਾਤ ਉੱਤੇ ਵਿਚਾਰ ਕੀਤੀ। ਇੱਕ ਫਿਲਮ ਬਣ ਕੇ ਸਾਰੇ ਹਾਲਾਤ ਨੇਤਰਾਂ ਅੱਗੋਂ ਦੀ ਲੰਘੇ। ਮਾਤਾ ਜੀ, ਉਹਨਾਂ ਨੇ ਖਿਆਲ ਕੀਤਾ, ਬਿਰਧ ਮਾਤਾ ਜੀ ਤੇ ਛੋਟੇ ਬਾਬੇ ਸਾਹਿਬਜ਼ਾਦੇ ਜੀ ਕਿੱਧਰ ਗਏ ਹੋਣਗੇ? ਕਿਤੇ ਸਰਸਾ ਦੀ ਭੇਟ ਨਾ ਹੋ ਗਏ ਹੋਣ। ਆਤਮਾ ਦੀ ਉਡਾਰੀ ਹੋਰ ਉੱਚੀ ਹੋਈ, ਅੱਗੇ ਵਧੀ। ਧਨ ਮਾਲ ਡੰਗਰ ਅਨੰਦਪੁਰ ਸਿੱਖ ਸੇਵਕ ਆਪਣੇ ਮਹਿਲ ਮਾਤਾ ਜੀ ਸਾਹਿਬਜ਼ਾਦੇ ਸਾਰੇ ਹੀ ਨੇਤਰਾਂ ਅੱਗੇ ਆਏ ਤੇ ਇਹੋ ਆਖੀ ਗਏ, ਤੇਰਾ ਭਾਣਾ ਮੀਠਾ ਲਾਗੇ। ਗੁਰੂ ਸਾਹਿਬ ਜੀ ਦੀ ਸੁਰਤ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਗਈ। ਸੰਸਾਰਿਕ ਤੇ ਧਰਤੀ ਦੇ ਜੀਵਨ ਨੂੰ ਭੁੱਲ ਗਏ। ਸੁਰਤ ਜੁੜੀ ਤਾਂ ਅਕਾਲ ਉਸਤਤ ਕਰਨ, ਈਹਾ ਹਰੀ ਊਹਾ ਹਰੀ ਜਿਮੀ ਹਰੀ ਜਮਾ ਹਰੀ। ਸੁਰਤ ਹੋਰ ਜੁੜ ਗਈ, ਐਨੀ ਜੁੜੀ ਕਿ ਹਰੀ ਤੋਂ ਬਿਨਾਂ ਕੁਝ ਵੀ ਨਜ਼ਰ ਨਾ ਆਉਣ ਲੱਗਾ। ਸੁਰਤੀ ਹਰੀ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਜਿਵੇਂ ਦਾਤੇ ਦੇ ਕੋਲ ਹਰੀ ਆ ਗਿਆ, ਤੂੰ ਹੀ ਤੂੰ ਦਾ ਜਪਨ ਕਰਨ ਲੱਗ ਪਏ। ਜਲਸ ਤੂੰ ਹੀ, ਥਲਸ ਤੂੰ ਹੀ, ਨਦਿਸ ਤੂੰ ਹੀ, ਨਦਸ ਤੂੰ ਹੀ, ਬ੍ਰਿਸ਼ਸ ਤੂੰ ਹੀ, ਪਤਿਸ ਤੂੰ ਹੀ, ਸ਼ਿਤਸ ਤੂੰ ਹੀ, ਉਰਦਸ ਤੂੰ ਹੀ, ਭਜਮ ਤੁਮ ਭਜਸ ਤੁਮ ਰਟਮ ਤੁਮ ਨਤਮ ਤੁਮ, ਜਿਮੀ ਤੂੰ ਹੀ, ਜਮਾ ਤੂੰ ਹੀ, ਮਕੀ ਤੂੰ ਹੀ, ਮਕਾ ਤੂੰ ਹੀ, ਅਬੂ ਤੂੰ ਹੀ, ਅਛੇ ਤੂੰ ਹੀ, ਅਛੂ ਤੂੰ ਹੀ, ਅਛੇ ਤੂੰ ਹੀ, ਜਤਸ ਤੂੰ ਹੀ, ਬ੍ਰਤਸ ਤੂੰ ਹੀ, ਗਤਸ ਤੂੰ ਹੀ, ਮਤਸ ਤੂੰ ਹੀ। ਸੂਰਤ ਐਸੀ ਵਜਦ ਵਿੱਚ ਆਈ, ਇੱਕਦਮ ਆਪਾ ਭੁੱਲ ਕੇ ਉਹ ਤੂੰ ਹੀ, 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 ਤੂੰ ਹੀ ਅਕਾਲ ਉਸਤਤ ਉਸ ਦਾ ਸਿਮਰਨ ਕਰਨ ਲੱਗ ਪਈ। ਐਸਾ ਸਿਮਰਨ ਕਰਦਿਆਂ ਹੋਇਆਂ ਸਰੀਰ ਨੂੰ ਨਿੰਦਰਾ ਨੇ ਅਹਿਲ ਕਰ ਦਿੱਤਾ। ਆਪ ਜੀ ਦੀ ਅੱਖ ਲੱਗ ਗਈ। ਜਦੋਂ ਸ੍ਰੀ ਕਲਗੀਧਰ ਪਿਤਾ ਨਿੰਦਰਾ ਵਿੱਚ ਆਰਾਮ ਕਰਨ ਲੱਗੇ ਤੇ ਸੁਰਤ ਨੇ ਹਰੀ ਪਰਮਾਤਮਾ ਦਾ ਜਾਪ ਕੀਤਾ, ਤਾਂ ਹਰੀ ਨੇ ਆਪਣੀਆਂ ਉਤਪੰਨ ਕੀਤੀਆਂ ਨਾਨਾ ਰੂਪ ਜੀਵ ਜੰਤੂ ਨੂੰ ਹੁਕਮ ਕੀਤਾ, ਮੇਰੇ ਬੇਟੇ ਦੀ ਰਾਖੀ ਕਰੋ। ਬੇਟਾ ਨਹੀਂ ਸਗੋਂ ਦਾਸ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਸੇਵਕ ਹੈ ਸੱਚਾ ਸੇਵਕ, ਜਿਸ ਨੂੰ ਮੈਂ ਭੇਜਿਆ, ਕਰੋ ਰਾਖੀ। ਸੁੱਤੇ ਨੂੰ ਕੋਈ ਨਾ ਜਗਾਵੇ, ਕੋਈ ਕੋਲ ਨਾ ਜਾਵੇ, ਘੜੀ ਆਰਾਮ ਕਰ ਲਵੇ। ਹਰੀ ਪਰਮਾਤਮਾ ਹੁਕਮ ਦਿੰਦਾ ਵੀ ਕਿਉਂ ਨਾ? ਸਤਿਗੁਰ ਜੀ ਤਾਂ ਆਪਣੇ ਆਪ ਨੂੰ ਹਰੀ ਪਰਮਾਤਮਾ ਦੇ ਸਭ ਕੁਝ ਸਮਝਦੇ ਸਨ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ। ਮਨੁਆ ਗੁਰਮੁਰ ਮਮਸਾ ਮਾਈ, ਜਿਨ ਮੋ ਕੋ ਸਭ ਕਿਰੇ ਪੜਾਈ। ਮਨੁੱਖ ਮਾਰੂ ਮਹਾਨ ਸ਼ਕਤੀਆਂ ਪ੍ਰਗਟ ਹੋ ਗਈਆਂ। ਦੂਰ ਤੱਕ ਜੰਗਲ ਵਿੱਚ ਸ਼ੇਰ ਫਿਰਨ ਲੱਗੇ। ਇੱਕ ਸ਼ੇਰ ਗੁਰੂ ਜੀ ਦੇ ਚਰਨਾਂ ਕੋਲ ਬੈਠ ਗਿਆ। ਨਾਗ ਰਾਖੀ ਕਰਨ ਲੱਗੇ। ਗੁਰੂ ਜੀ ਜਿਸ ਝਾੜ ਵਿੱਚ ਬਿਰਾਜੇ ਸਨ, ਉੱਥੇ ਕੋਈ 5 ਕੋਹ ਤੱਕ ਕਿਸੇ ਨੂੰ ਹੌਸਲਾ ਨਾ ਪਿਆ ਦੇਖਣ ਜਾਣ। ਸੂਰਜ ਚੜ੍ਹਨ ਤੋਂ ਸੂਰਜ ਅਸਤ ਹੋਣ ਤੱਕ ਭਾਲ ਕੀਤੀ ਜਾਂਦੀ ਸੀ। ਜਨਾਬ, ਅੱਗੇ ਨਾ ਜਾਣਾ, ਸ਼ੇਰ ਗਰਜ ਰਿਹਾ ਏ। ਇੱਕ ਪਠਾਣ ਨੇ ਫੌਜਦਾਰ ਨੂੰ ਅੱਗੇ ਵਧਣੋਂ ਰੋਕਿਆ। ਉਹ 40 ਬੰਦੇ ਲੈ ਕੇ ਇਨਾਮ ਪ੍ਰਾਪਤ ਕਰਨ ਲਈ ਮਾਰ-ਮਾਰ ਕਰਦਾ ਫਿਰਦਾ ਸੀ। ਬਲੋਲਪੁਰ ਵਾਲੇ ਪਾਸੇ ਵੱਲ ਨੂੰ ਵਧਿਆ, ਉਸ ਨੂੰ ਰੋਕਿਆ। ਉਸ ਥਾਂ ਗਿਆ ਜਿੱਥੇ ਅੱਜਕੱਲ੍ਹ ਨਹਿਰ ਦਾ ਪੁਲ ਤੇ ਹੱਟੀਆਂ ਹਨ। ਉੱਥੋਂ ਗੁਰੂ ਜੀ 1 ਮੀਲ ਉੱਤੇ ਸ਼ੇਰਾਂ ਦੇ ਬੁੱਕਣ ਦੀ ਆਵਾਜ਼ ਐਂ ਆਉਂਦੀ ਸੀ ਜਿਵੇਂ ਬੱਦਲ ਗੱਜਦਾ ਏ। ਤੂੰ ਗੁਰੂ ਦਾ ਚੇਲਾ ਤਾਂ ਨਹੀਂ? ਫੌਜਦਾਰ ਦਾ ਦਿਮਾਗ ਖਰਾਬ ਸੀ। ਉਸ ਨੂੰ ਜੇ ਕੋਈ ਸਿੱਧੀ ਗੱਲ ਆਖਦਾ ਤਾਂ ਉਹ ਪੁੱਠੀ ਸਮਝਦਾ। ਸ਼ੇਰਾਂ ਤੇ ਰਿੱਛਾਂ ਕੋਲੋਂ ਡਰਦੇ ਹੋਏ ਬਾਗੀ ਗੁਰੂ ਨੂੰ ਨਾ ਲੱਭੀਏ ਤਾਂ ਬਾਦਸ਼ਾਹ ਦੀ ਕਰੋਪੀ ਦਾ ਸ਼ਿਕਾਰ ਹੋਈਏ। ਦੇਖ ਲਓ, ਮੈਂ ਤਾਂ ਅਕਲ ਦੀ ਗੱਲ ਦੱਸੀ ਏ, ਖਤਰੇ ਤੋਂ ਜਾਣੂ ਕਰਵਾਇਆ ਏ। ਚੱਲ ਹੁਣ ਪਿੱਛੇ, ਤੇਰੇ ਵਰਗੇ ਕਾਇਰਾਂ ਕਾਰਨ ਤਾਂ ਅਸੀਂ ਜੰਗਲਾਂ ਵਿੱਚ ਖੱਜਲ ਹੁੰਦੇ ਫਿਰਦੇ ਆਂ।
ਜਾਓ, ਪੈੜ ਵੀ ਦੱਸਦੀ ਏ, ਹਿੰਦੂਆਂ ਦਾ ਪੀਰ ਇਧਰੇ ਗਿਆ ਵੇ। ਮੇਰਾ ਮਾਲਕ ਤਾਂ ਮਾਰਿਆ ਗਿਆ। ਇੱਕ ਪਾਸੇ ਸ਼ੇਰ ਨੇ ਹਮਲਾ ਕੀਤਾ, ਪਿੱਛੇ ਹਟਣ ਲੱਗਾ ਤਾਂ ਸੱਪ ਨੇ ਡੰਗ ਮਾਰਿਆ। ਕੌਣ ਸੀ? ਜਾਫਰ ਅਲੀ ਰੋਹੇਲਾ। ਕਿੱਥੇ ਪਿਆ ਏ? ਰਤਾ ਕੁ ਅੱਗੇ ਹੋਵੋ। ਮੈਂ ਤਾਂ ਉਸ ਦੇ ਘਰ ਦੱਸਣ ਜਾ ਰਿਹਾ। ਹੰਕਾਰ ਤੇ ਲਾਲਚ ਮਨੁੱਖ ਨੂੰ ਅੰਨ੍ਹਿਆਂ ਕਰ ਦਿੰਦਾ। ਉਸ ਫੌਜਦਾਰ ਨੇ ਕੋਈ ਗੱਲ ਨਾ ਸੁਣੀ, ਬਸ ਇਹੋ ਸੁਣਿਆ ਕਿ ਹਿੰਦੂਆਂ ਦਾ ਪੀਰ ਅੱਗੇ ਗਿਆ ਏ, ਨੰਗੇ ਪੈਰਾਂ ਦਾ ਪੈੜ ਏ। ਉਹ ਅੱਗੇ ਵਧਿਆ, ਘੋੜੇ ਉੱਤੇ ਸਵਾਰ ਸੀ। ਉਹ ਅਜੇ 100 ਗਜ ਹੀ ਗਿਆ ਸੀ ਕਿ ਵੱਡੇ ਰੁੱਖ ਤੋਂ ਇੱਕ ਰਿੱਛ ਨੇ ਉਸ ਦੇ ਉੱਪਰ ਛਾਲ ਮਾਰੀ ਤੇ ਉਸ ਨੂੰ ਹੇਠਾਂ ਸੁੱਟ ਲਿਆ। ਬੰਦਿਆਂ ਨੂੰ ਸੁਰਤ ਵੀ ਨਾ ਲੈਣ ਦਿੱਤੀ। ਅਚਾਨਕ ਆਫਤ ਆਈ ਦੇਖ ਕੇ ਬੰਦੇ ਡਰ ਗਏ। ਉਹਨਾਂ ਵਿੱਚੋਂ ਦੋਵਾਂ ਨੇ ਰਿੱਛ ਉੱਤੇ ਹਮਲਾ ਕੀਤਾ, ਤਲਵਾਰਾਂ ਦੇ ਵਾਰ ਕੀਤੇ, ਪਰ ਬਣਿਆ ਕੁਝ ਨਾ। ਓਨੇ ਨੂੰ ਸ਼ੇਰ ਬੁੱਕਦੇ ਆ ਗਏ। ਉਹ ਘੋੜੇ ਨਠਾ ਕੇ ਚਲੇ ਗਏ। ਫੌਜਦਾਰ ਦੀ ਲਾਸ਼ ਵੀ ਨਾ ਚੁੱਕੀ। ਉਸ ਦੇ ਪਿੱਛੋਂ ਉਸ ਜੰਗਲ ਵੱਲ ਕੋਈ ਮੁਗਲ ਪਠਾਨ ਨਾ ਵਧਿਆ। ਉਹ ਪਰੇ ਪਰੇ ਨਿਕਲ ਗਏ। ਗੁਰੂ ਜੀ ਆਰਾਮ ਕਰਦੇ ਰਹੇ। ਪਿਛਲੇ ਪਹਿਰ ਜਾਗੇ, ਉੱਠੇ ਤਾਂ ਸਾਰੇ ਚੌਗਿਰਦੇ ਨੂੰ ਸ਼ਾਂਤ ਪਾਇਆ। ਆਪਣੇ ਕਮਰ ਕੱਸੇ ਨਾਲੋਂ ਕੁਝ ਕੱਪੜਾ ਪਾੜ ਕੇ ਝਾੜੀ ਉੱਤੇ ਸੁੱਟ ਦਿੱਤਾ ਜਿੱਥੇ ਬੈਠੇ ਸਨ। ਸ਼ਾਇਦ ਨਿਸ਼ਾਨੀ ਰੱਖੀ ਸੀ ਆਪਣੇ ਵਿਛੜੇ ਸਾਥੀਆਂ ਨੂੰ ਸੇਧ ਦੇਣ ਲਈ। ਉਹਨਾਂ ਦੇ ਸਾਥੀ ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਤੇ ਮਾਨ ਸਿੰਘ ਜਿਹੜੇ ਨਾਲ ਤੁਰੇ ਸਨ, ਪਰ ਚਮਕੌਰ ਤੋਂ ਬਾਹਰ ਹਨੇਰੇ ਵਿੱਚ ਵਿਛੜ ਗਏ ਸਨ। ਮੁੜ ਮੇਲ ਨਹੀਂ ਸੀ ਹੋਇਆ। ਸ਼ਾਮ ਤੱਕ ਉੱਥੇ ਰਹੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ। ਜਦੋਂ ਹਨੇਰਾ ਹੋਇਆ ਤਾਂ ਤਾਰਿਆਂ ਦੀ ਸੇਧ ਰੱਖ ਕੇ ਮੁੜ ਚੱਲ ਪਏ, ਇਕੱਲੇ ਭੁੱਖੇ ਤੇ ਹਨੇਰੇ ਵਿੱਚ ਨੰਗੇ ਪੈਰੀਂ। ਬਸ ਇੱਕ ਅਕਾਲ ਪੁਰਖ ਦਾ ਆਸਰਾ, ਜਿਵੇਂ ਆਪ ਜੀ ਦਾ ਹੁਕਮ ਹੈ, ਪ੍ਰਾਣ ਕੇ ਬਚਾਇਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੋ ਮਿਟਾਇਆ, ਕੇ ਦੋ ਮਾਨੀ ਮਹਾਮਾਨ ਹੋ। ਸਾਧ ਸੰਗਤ ਜੀ, ਭੁੱਲ ਚੁੱਕ ਬਖਸ਼ ਦੇਣੀ ਜੀ। waheguru ji ਕਾ ਖਾਲਸਾ, waheguru ji ਕੀ ਫਤਿਹ।